ਨਮਸਕਾਰ ਜੀ, ਇਸ ਵੇਲੇ ਅਸੀਂ ਖੜੇ ਆ ਗੁਰਦਾਸਪੁਰ ਦੇ ਮੰਡੀ ਚੌਂਕ ਦੇ ਵਿੱਚ, ਜਿੱਥੇ ਨਗਰ ਕੌਂਸਲ ਵੱਲੋਂ ਅੱਜ ਕਾਰਵਾਈ ਕੀਤੀ ਗਈ ਆ। ਜਿਹੜੇ ਇਸ਼ਤਿਹਾਰ ਜਿਹੜੇ ਆ ਨਗਰ ਕੌਂਸਲ ਦੀ ਪਰਮਿਸ਼ਨ ਤੋਂ ਬਗੈਰ ਜਿਹੜੇ ਲਗਾਏ ਗਏ ਆ ਗੁਰਦਾਸਪੁਰ ਦੇ ਪੋਲਾਂ ਦੇ ਉੱਪਰ, ਸਾਈਡਾਂ ਦੇ ਉੱਪਰ, ਅੱਜ ਉਹਦੇ ਉੱਪਰ ਕਾਰਵਾਈ ਕੀਤੀ ਗਈ ਆ। ਤੇ ਅੱਜ ਜਿਹੜੇ ਆ ਜਿਨ੍ਹਾਂ ਦਾ ਟਾਈਮ ਪੀਰੀਅਡ ਪੂਰਾ ਹੋ ਚੁੱਕਿਆ ਆ ਜਾਂ ਜਿਹੜੇ ਬਿਨਾਂ ਪਰਮਿਸ਼ਨ ਤੋਂ ਜਿਹੜੇ ਪੋਲ ਆ ਉਹ ਉਤਾਰੇ ਜਾ ਰਹੇ ਆ, ਤੇ ਤਸਵੀਰਾਂ ਤੁਹਾਡੇ ਸਾਹਮਣੇ ਆ। ਨਗਰ ਕੌਂਸਲ ਦੇ ਅਧਿਕਾਰੀ ਜਿਹੜੇ ਆ ਉਹ ਮੌਕੇ ਤੇ ਪਹੁੰਚੇ ਹੋਏ ਆ ਤੇ ਨਾਲ ਨਾਲ ਜਿਹੜੇ ਆ ਉਹ ਜਿਹੜੇ ਹੋਰਡਿੰਗ ਆ ਜਿਹੜੇ ਉਤਾਰਦੇ ਨਜ਼ਰ ਆ ਰਹੇ, ਜਿਹੜਾ ਉਹਨਾਂ ਦਾ ਕਹਿਣਾ ਆ ਕਿ ਇਹ ਬਿਨਾਂ ਪਰਮਿਸ਼ਨ ਤੋਂ ਜਿਹੜੇ ਆ ਲਗਾਏ ਦੇ ਸੀ, ਇਹਦੇ ਕਈਆਂ ਦੇ ਜਿਹੜਾ ਟਾਈਮ ਪੀਰੀਅਡ ਜਿਹੜਾ ਆ ਖਤਮ ਹੋ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਟਰਾਲੀਆਂ ਦੇ ਨਾਲ ਨਾਲ ਭਰ ਕੇ ਜਿਹੜਾ ਜਾ ਰਿਹਾ ਹੈ, ਨਾਲ ਇਹਨਾਂ ਦੇ ਅਧਿਕਾਰੀ ਜਿਹੜੇ ਆ ਕਾਰਵਾਈ ਕਰਦੇ ਪਏ ਆ। ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਆ ਕਿ ਇਹਨਾਂ ਦੇ ਜਿਹੜੇ ਪੋਲ ਆ, ਬਿਨਾਂ ਪਰਮਿਸ਼ਨ ਤੋਂ ਜਿਹੜੇ ਪੋਲਾਂ ਦੇ ਉੱਪਰ ਜਿਹੜੇ ਹੋਰਡਿੰਗ ਲਗਾਏ ਸੀ, ਜਿਨ੍ਹਾਂ ਦਾ ਕੋਈ ਇਹਨਾਂ ਨੇ ਜਾਂ ਜਿਨ੍ਹਾਂ ਦਾ ਟਾਈਮ ਪੀਰੀਅਡ ਹੋ ਗਿਆ ਸੀ ਜਾਂ ਜਿਨ੍ਹਾਂ ਨੇ ਕੋਈ ਇਹਦੀ ਫੀਸ ਨਹੀਂ ਭਰੀ, ਉਹਨਾਂ ਨੂੰ ਅੱਜ ਪੋਲਾਂ ਦੇ ਉੱਤੋਂ ਉਤਾਰਾ ਜਾ ਰਿਹਾ ਆ। ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ, ਜਿੱਥੇ ਇਹ ਪੋਲਾਂ ਦੇ ਉੱਤੋਂ ਜਿਹੜੀਆਂ ਇਹ ਉਤਾਰੇ ਜਾ ਰਹੇ ਆ, ਜਿੱਥੇ ਵਿੱਚ ਤੁਸੀਂ ਤਸਵੀਰਾਂ ਦੇਖਿਓ ਤੇ ਅਧਿਕਾਰੀ ਜਿਹੜੇ ਆ, ਇਹ ਭਾਜੀ ਜਿਹੜੇ ਇਹ ਉਹ ਉਤਾਰੇ ਆ ਜਿਨ੍ਹਾਂ ਦੀਆਂ ਭਾਜੀ, ਇਹਨਾਂ ਦੇ ਟਾਈਮ ਪੀਰੀਅਡ ਪੂਰਾ ਹੋ ਗਿਆ ਕਿ ਜਾਂ ਇਹਨਾਂ ਨੇ ਪਰਮਿਸ਼ਨ ਨਹੀਂ ਲਈ ਜਿਹੜੇ ਉਤਾਰੇ ਗਏ ਆ?
ਜਿਨ੍ਹਾਂ ਨੇ ਭਾਜੀ ਪਰਮਿਸ਼ਨ ਨਹੀਂ ਲਈ ਤੇ ਉਹ ਉਤਾਰ ਰਹੇ।
ਜਾਂ ਜਿਨ੍ਹਾਂ ਦਾ ਟਾਈਮ ਲੰਘ ਗਿਆ ਵਾ। ਹਾਂ, ਉਹ ਨੇ ਕੁਝ ਧਾਰਮਿਕ ਸੀਗੇ ਜਿਨ੍ਹਾਂ ਦੇ ਟਾਈਮ ਜਿਹੜੇ ਨਿਕਲ ਚੁੱਕੇ ਆ, ਫੰਕਸ਼ਨ ਹੋ ਗਏ ਆ। ਕੁਝ ਇੱਕ ਦੋ ਰੈਲੀ ਸੀਗੀ, ਮਤਲਬ ਪਬਲਿਕ ਫੰਕਸ਼ਨ ਸੀਗੇ, ਉਹਨਾਂ ਦੇ ਵੀ ਟਾਈਮ ਲੰਘ ਗਏ ਨੇ, ਉਹ ਇਸ ਕਰਕੇ ਆਪਾਂ ਉਤਾਰ ਰਹੇ ਆ।
ਤੇ ਕੀ ਕਹਿਣਾ ਚਾਹੁੰਦੇ ਹੋ, ਜੇ ਕੋਈ ਲਗਾਉਣਾ ਚਾਹੁੰਦਾ ਤੇ ਨਗਰ ਕੌਂਸਲ ਦੀ ਪਰਮਿਸ਼ਨ ਲੈਣੀ
ਹਾਂ, ਸਾਰਿਆਂ ਨੂੰ ਅਪੀਲ ਹੈ ਕਿ ਜਿੰਨੇ ਵੀ ਕਿਸੇ ਨੇ ਕੋਈ ਐਡ ਕਰਨੀ ਆ, ਉਹ ਨਗਰ ਕੌਂਸਲ ਤੋਂ ਲਿਖਤੀ ਤੌਰ ਤੇ ਆਪਣੀ ਪਰਮਿਸ਼ਨ ਜਿਹੜੀ ਆ, ਫੀਸ ਜਮ੍ਹਾਂ ਕਰਾ ਕੇ ਬਕਾਇਦਾ ਤੇ ਪਰਮਿਸ਼ਨ ਲੈ ਕੇ ਲਗਾ ਦੇ।
ਤਾਂ ਇਹ ਸਨ ਨਗਰ ਕੌਂਸਲ ਦੇ ਅਧਿਕਾਰੀ ਸਾਡੇ ਨਾਲ, ਜਿਨ੍ਹਾਂ ਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ ਆ। ਪਰ ਤੁਸੀਂ ਦੇਖੋ ਕਿ ਇਹ ਗੁਰਦਾਸਪੁਰ ਦੇ ਵਿੱਚ ਸਵੇਰ ਤੋਂ ਹੀ ਜਿਹੜੇ ਆ ਹੋਰਡਿੰਗ ਜਿਹੜੇ ਆ ਉਤਾਰਨ ਦੀ ਜਿਹੜੀ ਆ ਕਾਰਵਾਈ ਚੱਲ ਰਹੀ ਹੈ, ਜਿੱਥੇ ਉਹਨਾਂ ਨੇ ਇਹ ਵੀ ਦੱਸਿਆ ਆ ਕਿ ਪਰਮਿਸ਼ਨ ਤਾਂ ਲਈ ਨਹੀਂ ਕਈਆਂ ਨੇ, ਜਿਨ੍ਹਾਂ ਨੇ ਲਈ ਆ ਉਹਨਾਂ ਦਾ ਟਾਈਮ ਪੀਰੀਅਡ ਹੋ ਗਿਆ। ਜਿੱਥੇ ਉਹਨਾਂ ਨੇ ਕਿਹਾ ਆ ਕਿ ਜਿਹੜੇ ਲੋਕ ਪਰਮਿਸ਼ਨ ਲੈਣਗੇ ਉਹੀ ਹੀ ਲਗਾ ਸਕਦੇ, ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਆ ਕਿ ਨਗਰ ਕੌਂਸਲ ਦੇ ਕੋਲ ਫੀਸ ਉਹ ਜਿਹੜੀ ਆ ਜਮ੍ਹਾਂ ਕਰਾ ਕੇ, ਫੀਸ ਜਮ੍ਹਾਂ ਕਰਾਉਣ ਤੋਂ ਬਾਅਦ ਜਿਹੜੇ ਆ ਉਹ ਲਗਾਏ ਜਾਣ ਪੋਲਾਂ ਦੇ ਉੱਪਰ ਜਿਹੜੇ ਹੋਰਡਿੰਗ ਆ ਜਾਂ ਐਡਵਰਟਾਈਜ਼ਮੈਂਟ ਕੀਤੀ ਜਾਵੇ। ਤਾਂ ਇਹਨਾਂ ਦੇ ਵਿੱਚ ਕੁਝ ਜਿਹੜੇ ਉਹ ਵੀ ਉਤਾਰੇ ਗਏ ਆ, ਜਿਹੜੇ ਧਾਰਮਿਕ ਜਿਹੜੇ ਲੱਗੇ ਹੋਏ ਸੀ, ਉਹਨਾਂ ਨੂੰ ਜਿਹੜਾ ਲਗਾਇਆ ਗਿਆ ਆ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਗੁਰਦਾਸਪੁਰ ਦੀਆਂ ਤਸਵੀਰਾਂ ਜਿਹੜੀਆਂ, ਨਾਲ ਇਹਨਾਂ ਦੇ ਦੇਖੋ, ਪੂਰਾ ਸਾਜੋ ਸਮਾਨ ਲਿਆਂਦੇ ਦਾ ਆ ਉਤਾਰਨ ਵਾਸਤੇ, ਪੌੜੀ ਨਾਲ ਲੈ ਕੇ ਆਏ ਦੇ ਆ। ਤੇ ਤਸਵੀਰਾਂ ਗੁਰਦਾਸਪੁਰ ਦੀਆਂ ਆ, ਬਾਜ਼ਾਰਾਂ ਦੀਆਂ, ਜਿੱਥੇ ਨਗਰ ਕੌਂਸਲ ਦੀ ਟੀਮ ਜਿਹੜੀ ਆ ਇੱਥੇ ਲੱਗੀ ਹੋਈ ਆ ਔਰ ਹੋਰਡਿੰਗ ਜਿਹੜੇ ਉਤਾਰਦੇ ਉਤਾਰਦੇ ਜਿਹੜੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਕਾਰਵਾਈ ਕਰਦੇ ਪਏ ਆ। ਤਾਂ ਜਿੱਥੇ ਉਹਨਾਂ ਨੇ ਅਪੀਲ ਕੀਤੀ ਆ ਲੋਕਾਂ ਨੂੰ ਕਿ ਜਿਹੜੇ ਲੋਕ ਜਿਹੜੇ ਆ ਅੱਗੇ ਇਸ਼ਤਿਹਾਰ ਲਗਾਉਣਾ ਚਾਹੁੰਦੇ ਆ, ਪੋਲਾਂ ਦੇ ਉੱਪਰ ਆਪਣੀ ਐਡਵਰਟਾਈਜ਼ਮੈਂਟ ਕਰਨਾ ਚਾਹੁੰਦੇ ਆ, ਤਾਂ ਉਹ ਨਗਰ ਕੌਂਸਲ ਦੇ ਉੱਥੇ ਫੀਸ ਜਮ੍ਹਾਂ ਕਰਾਉਣ ਤੋਂ ਬਾਅਦ, ਪਰਮਿਸ਼ਨ ਲੈਣ ਤੋਂ ਬਗੈਰ ਹੀ ਜਿਹੜੇ ਆ, ਪਰਮਿਸ਼ਨ ਲੈਣ ਤੋਂ ਬਾਅਦ ਹੀ ਜਿਹੜੇ ਆ ਪੋਲਾਂ ਦੇ ਉੱਪਰ ਆਪਣੀ ਐਡਵਰਟਾਈਜ਼ਮੈਂਟ ਲਗਾਉਣ।